ਮੈਨੂੰ ਐਂ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਬੇਹੋਸ਼ ਹੋ ਗਈ।
ਇਹ ਜੀ ਤਕਰੀਬਨ ਦੁਪਹਿਰ ਦੇ ਜਿਵੇਂ 2:55 PM ਕਰਕੇ ਪੇਸ਼ੈਂਟ ਆਇਆ ਹੈ ਤੇ ਆਪਣਾ ਉਹਨਾਂ ਦੀ MLR ਕੱਟੀ ਆਪਾਂ। ਦਵਿੰਦਰ ਸਿੰਘ ਸੀਗੇ ਤੇ ਨਾਲ ਉਹਨਾਂ ਦੀ ਪਤਨੀ ਆਈ ਸੀਗੀ ਤੇ ਦਵਿੰਦਰ ਸਿੰਘ ਉਹਨਾਂ ਨੇ ਆਪ ਦੱਸਿਆ ਕਿ ਉਹਨਾਂ ਦਾ MLR ਕਟਾਉਣਾ ਉਹਨਾਂ ਨੇ, ਠੀਕ ਹੈ ਜੀ।
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਮਕਾਰੋਂਪੁਰ ਵਿਖੇ ਮਸ਼ਹੂਰ ਕਲਾਕਾਰ ਸਤਵਿੰਦਰ ਬੁੱਗਾ ਤੇ ਦਵਿੰਦਰ ਭੋਲਾ ਦੋਵੇਂ ਭਰਾਵਾਂ ਦਾ ਆਪਸ ਵਿਚਕਾਰ ਝਗੜਾ ਹੋਇਆ ਤੇ ਇਸ ਝਗੜੇ ਦੌਰਾਨ ਹੀ ਦਵਿੰਦਰ ਭੋਲਾ ਦੀ ਪਤਨੀ ਜਾਣੀ ਕਿ ਸਤਵਿੰਦਰ ਬੁੱਗਾ ਦੀ ਭਰਜਾਈ ਦੀ ਮੌਤ ਵੀ ਹੋਣ ਦੀ ਖਬਰ ਮਿਲੀ ਹੈ। ਡਾਕਟਰ ਨੇ ਦੱਸਿਆ ਕਿ ਦਵਿੰਦਰ ਭੋਲਾ ਇਲਾਜ ਲਈ ਆਏ ਸਨ। ਡਾਕਟਰੀ ਸਹਾਇਤਾ ਦੇ ਕੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਵੀ ਸੀ। ਡੀਐਸਪੀ ਮੋਹਿਤ ਸਿੰਗਲਾ ਬਸੀ ਪਠਾਣਾ ਨੇ ਦੱਸਿਆ ਕਿ ਸਤਵਿੰਦਰ ਬੁੱਗਾ ਤੇ ਦਵਿੰਦਰ ਭੋਲਾ ਵਿਚਕਾਰ ਝਗੜਾ ਹੋਣ ਦੀ ਸੂਚਨਾ police ਨੂੰ ਮਿਲੀ ਸੀ, ਜਿਸ ਤੋਂ ਬਾਅਦ ਮੌਕੇ ਤੇ SHO ਪਹੁੰਚੇ ਸਨ, ਜਿਸ ਤੋਂ ਬਾਅਦ ਦਵਿੰਦਰ ਭੋਲਾ ਤੇ ਉਸ ਦੀ ਪਤਨੀ ਨੂੰ ਖੇੜਾ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਸੀ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਵਿਖੇ ਰੈਫਰ ਕਰ ਦਿੱਤਾ ਤੇ ਅਮਰਜੀਤ ਕੌਰ ਦੀ ਹਾਲਤ ਖਰਾਬ ਹੋਣ ਕਰਕੇ ਸੈਕਟਰ 32 ਦੇ ਹਸਪਤਾਲ ਲਈ ਰੈਫਰ ਕੀਤਾ ਗਿਆ ਸੀ, ਪਰੰਤੂ ਰਸਤੇ ਵਿੱਚ ਹੀ ਅਮਰਜੀਤ ਕੌਰ ਦੀ ਮੌਤ ਹੋ ਗਈ। ਡੀਐਸਪੀ ਮੋਹਿਤ ਸਿੰਗਲਾ ਨੇ ਕਿਹਾ ਕਿ ਪੋਸਟਮਾਰਟਮ ਹੋਣ ਤੋਂ ਬਾਅਦ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਮੈਨੂੰ ਐਂ ਦੱਸੋ, ਜਦੋਂ ਬੰਦੇ ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, SHO ਸਾਹਿਬ ਦੀ ਮਾਰ ਦਿੰਦਾ ਅਸੀਂ। ਉਹ ਭਗਤ ਨੇ ਕਿਉਂ ਮਾਰਿਆ ਤੇ ਮੈਨੂੰ ਮਾਰ ਦਿੰਦਾ, ਡੰਡੇ ਵੀ ਤਾਂ ਮੇਰੇ ਮਾਰੇ ਅੱਜ ਤੂੰ। ਉਹ ਕੰਜਰਾ, ਪਹਿਲਾਂ ਮੈਨੂੰ ਹੱਡੀਆਂ ਤੋੜ ਲਿਆ ਮੈਨੂੰ ਗੋਲ।
ਖੜਦੇ police ਆ ਕੇ ਥਾਣੇ ਨੂੰ ਜੀ, ਤਿੰਨੇ ਐਸਆਈ, ਤਿੰਨ ਗੱਡੀਆਂ, ਟਾਇਰ ਚੱਕਦੇ ਆ ਤੇ ਗੱਡੀ 'ਚ ਰੱਖਦੇ, ਉਹ ਵੀ ਵੀਡੀਓ ਆ।
ਇੰਨਾ ਧੱਕਾ ਜੀ, ਜਿੰਦਾ ਵੱਢ ਕੇ ਟਾਇਰ।
ਚਲੋ ਕਰੋ।
ਵੀਡੀਓ ਚ ਕੋਈ ਜਿੰਦਾ ਵੱਢ ਕੇ।
ਮਰਾਉਣੀ ਸੀ ਇਹ।
ਇਹ ਮਰਵਾਉਣੀ ਸੀ ਬਸ, ਮੈਂ ਰਹਿਣਾ ਸਰ।
ਇਹਨੂੰ ਹੀ ਮਾਰ ਦੋ।
ਇਹ ਯਾਦ ਰੱਖਿਓ ਅੱਜ ਦੀ ਗੱਲ।
ਆ ਜ਼ਖਮ ਦਿਖਾ ਦੇ।
ਯਾਦ ਰੱਖਿਓ, ਅੱਜ ਮੇਰਾ ਗਲ ਘੁੱਟਿਆ, ਆ ਗਲ ਤੇ ਨਿਸ਼ਾਨ ਆ। ਤਿੰਨ ਬੰਦਿਆਂ ਨੇ ਢਾਹ ਕੇ ਮੇਰਾ ਗਲ ਘੁੱਟਿਆ ਪਹਿਲਾਂ। ਮੇਰਾ ਗਲ ਘੁੱਟ ਕੇ ਮੈਂ ਬਚ ਗਿਆ। ਆ
ਸਟੇਟਮੈਂਟ ਲੈਣੇ ਆ ਤੁਹਾਡੀ, ਸਟੇਟਮੈਂਟ ਲਿਖੋ ਦਵਿੰਦਰ ਜੀ ਸਾਰੀ, ਜੋ ਹੋਣਾ ਚਾਹੁੰਦੇ ਨੇ।
ਆਓ ਜੀ ਦਵਿੰਦਰ ਜੀ।
ਉਹ ਸਰ, ਮੇਰੀ ਵਾਈਫ ਦੀ ਪਹਿਲਾਂ MLR ਕੱਟੋ ਜੀ, ਨਹੀਂ ਤਾਂ ਮਾਰ ਦੋ ਇਹਨੂੰ।
ਉਹ ਯਾਰ ਡਾਕਟਰ ਸਾਹਿਬ ਨੇ ਕੱਟਣੀ ਹੈ।
ਉਹ ਸਰ, ਫਿਰ ਕੌਣ ਰੋਕ ਰਿਹਾ ਡਾਕਟਰ ਸਾਹਿਬ ਨੂੰ? ਕੌਣ ਰੋਕ ਰਿਹਾ ਜੀ?
ਕੋਈ ਨਹੀਂ।
ਸਰਦਾਰ ਸਤਵਿੰਦਰ ਸਿੰਘ ਬੁੱਗਾ।
ਅਰੇ ਨਹੀਂ
ਯਾਰ, ਨਹੀਂ ਯਾਰ, ਇੰਨੀ ਕੋਈ ਉਧਰ ਜਾਓ ਤੁਸੀਂ, ਕੋਈ
ਬੁੱਗਾ ਬੁੱਗਾ, ਫਿਰ ਕਟਾ ਦੋ ਸਰ। ਅੱਜ ਇੱਕ minute sir, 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 ਉਹ ਸਰ, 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 ਲੜਾਈ ਹੁੰਦੀ ਹੈ, ਦੋ ਬੰਦੇ ਇੰਜਰਡ ਆਉਣੇ ਹਸਪਤਾਲ ਦੇ ਵਿੱਚ, ਮੈਂ ਉਹ ਗੱਲ ਕਰੂੰਗਾ ਆ ਕੇ। ਮੈਨੂੰ ਜਿਹੜਾ ਡਾਕਟਰ ਹੈ, ਮੈਨੂੰ ਵੀ ਤਾਂ ਪਤਾ ਵੀ ਪਹਿਲਾਂ ਮੇਰੇ ਨਾਲ ਇਹ ਹੋ ਚੁੱਕਿਆ, ਜਿੰਨਾ ਹੋਇਆ ਹੁੰਦਾ ਤਜਰਬਾ ਹੁੰਦਾ। ਮੈਨੂੰ ਡਾਕਟਰ ਨੂੰ ਮੈਂ ਜਦ ਦੱਸਣ ਲੱਗਿਆ ਵੀ ਮੇਰੇ ਆਹ ਸੱਟ ਹੈ, ਇੱਕ ਮੇਰੇ ਆਹ ਮਾਰੀ, ਕਹਿੰਦਾ ਜੇ ਜ਼ਿਆਦਾ ਬੋਲਿਆ ਨਾ, ਮੈਂ ਕੋਈ ਵੀ ਨਹੀਂ ਲਿਖਣੀ, ਜੋ ਲਿਖਣਾ ਮੈਨੂੰ ਕੰਮ ਆਉਂਦਾ। ਮੈਂ ਹੱਥ ਬੰਨ੍ਹ ਸੁਣ ਲੈ, ਉਹ ਸੁਣ ਲੈ, ਉਹ ਸੁਣ ਲੈ,
police ਮੌਕੇ ਤੇ ਜਾ ਰਹੀ ਹੈ ਪਿੰਡ police ਦੇਖ ਰਹੀ ਹੈ। ਲੜਾਈ ਤੋਂ ਬਾਅਦ ਕੈਮਰੇ ਲੱਗੇ ਹੋਏ ਆ। ਐਸਆਈ ਅਵਤਾਰ ਸਿੰਘ ਮੌਕੇ ਤੇ ਚਲਾ ਗਿਆ। ਬੁੱਗੇ ਦੇ ਕੋਈ ਸੱਟ ਨਹੀਂ, ਝਗੜਾ ਨਹੀਂ, ਕੁਛ ਨਹੀਂ, ਸਾਫ ਸੁਥਰਾ ਹੈ। ਰਾਸਤੇ 'ਚ ਟੱਕ ਮਰਵਾ ਕੇ ਇੱਥੇ ਦਾਖਲ ਹੋ ਗਏ। 24 ਘੰਟੇ ਹੋ ਗਏ।
ਉਹ ਛੱਡ ਦੇ, ਉਹ ਛੱਡ ਦੇ, ਉਹ ਛੱਡ ਦੇ, ਕੋਈ ਨਹੀਂ, ਹੋ ਗਿਆ। ਸਰ, ਮੈਂ ਡਾਕਟਰ ਨੂੰ ਕਹਿੰਦਾ ਤੈਂ ਨਹੀਂ ਬੋਲਣਾ, ਮੈਂ ਹੱਥ ਬੰਨ੍ਹ।
ਇਨਸਾਫ ਦੋ, ਇਨਸਾਫ ਦੋ, ਇਨਸਾਫ ਦੋ, ਇਨਸਾਫ ਦੋ। ਦੋਸ਼ੀਆਂ ਤੇ ਪਰਚਾ ਕਰੋ, ਪਰਚਾ ਦਰਜ ਕਰੋ, ਪਰਚਾ ਦਰਜ ਕਰੋ। ਦੋਸ਼ੀਆਂ ਤੇ ਪਰਚਾ ਕਰੋ, ਪਰਚਾ ਕਰੋ, ਪਰਚਾ।
ਜਿਹੜੀਆਂ ਅੱਜ ਸੱਟਾਂ ਲੱਗੀਆਂ ਸੀ, ਕੀ ਮਾਮਲਾ ਸੀ ਲੜਾਈ ਝਗੜੇ ਦਾ?
ਇਹ ਜੀ ਤਕਰੀਬਨ ਦੁਪਹਿਰ ਦੇ ਜਿਵੇਂ 2:55 PM ਕਰਕੇ ਪੇਸ਼ੈਂਟ ਆਇਆ ਹੈ ਅਤੇ ਆਪਣਾ ਉਹਨਾਂ ਦੀ MLR ਕੱਟੀ ਆਪਾਂ। ਦਵਿੰਦਰ ਸਿੰਘ ਸੀਗੇ ਅਤੇ ਨਾਲ ਉਹਨਾਂ ਦੀ ਪਤਨੀ ਆਈ ਸੀਗੀ ਅਤੇ ਦਵਿੰਦਰ ਸਿੰਘ ਉਹਨਾਂ ਨੇ ਆਪ ਦੱਸਿਆ ਕਿ ਉਹਨਾਂ ਦਾ MLR ਕਟਾਉਣਾ ਉਹਨਾਂ ਨੇ, ਠੀਕ ਹੈ ਜੀ। ਜਦੋਂ ਮੈਂ ਕਮਰੇ 'ਚ ਬੈਠਾ ਸੀ ਅਤੇ ਉਹਨਾਂ ਦਾ MLR ਕੱਟਿਆ ਗਿਆ। ਵਾਈਫ ਦੀ ਕੰਪਲੇਂਟ ਸੀਗੀ ਕਿ ਉਹਨਾਂ ਦਾ ਸਿਰ ਦਰਦ ਹੈ ਅਤੇ ਉਲਟੀਆਂ ਹੈ ਅਤੇ ਪਿੱਛੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲੇ ਇੱਕ ਵਾਰੀ ਜਿਵੇਂ ਮਿਰਗੀ ਦਾ ਦੌਰਾ ਜਿਹਾ ਪੈਂਦਾ, ਉੱਦਾਂ ਹੋਇਆ ਸੀ। ਅਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦਾ, ਉਹ ਕਹਿੰਦੇ ਇਹਨਾਂ ਦਾ ਕੋਈ MLR ਨਹੀਂ ਅਤੇ ਇੰਨੇ ਘਬਰਾ ਗਏ ਅੱਜ ਸਾਨੂੰ ਦੇਖ ਕੇ, ਸਾਡੀ ਲੜਾਈ ਨੂੰ, ਕਿ ਇੱਦਾਂ ਇਹਨਾਂ ਦੀ ਹਾਲਤ ਹੋਈ ਹੈ। ਅਤੇ ਜੋ ਮੌਜੂਦਾ MLR ਜਾਂ ਇਲਾਜ ਬਣਦਾ ਸੀ ਦਵਿੰਦਰ ਸਿੰਘ ਉਹਨਾਂ ਦਾ ਕੀਤਾ ਗਿਆ। ਉਹਦੇ ਬਾਅਦ ਉਹਨਾਂ ਨੂੰ ਡਿਸਟ੍ਰਿਕਟ ਹੌਸਪੀਟਲ ਫਤਿਹਗੜ੍ਹ ਭੇਜਿਆ ਗਿਆ। ਉੱਦਾਂ ਹੀ ਆਪਾਂ ਜਿਹੜੇ ਮਾਤਾ ਜੀ ਸੀਗੇ ਅਮਰਜੀਤ ਕੌਰ, ਉਹਨਾਂ ਨੂੰ ਵੀ ਇੰਜੈਕਸ਼ਨ ਲੱਗੇ, ਜੋ ਟਰੀਟਮੈਂਟ ਬਣਦਾ ਸੀ ਉਸ ਮੌਕੇ 'ਤੇ ਆਪਾਂ ਅੱਗੇ ਫਰਦਰ ਉਹਨਾਂ ਨੂੰ ਡਿਸਟ੍ਰਿਕਟ ਹੌਸਪੀਟਲ ਫਤਿਹਗੜ੍ਹ ਭੇਜਿਆ ਗਿਆ, ਜਿੱਥੇ ਉਹਨਾਂ ਨੇ ਅੱਗੇ ਡਾਕਟਰਾਂ ਨੇ, ਸਟਾਫ ਨੇ ਦੇਖਿਆ ਅਤੇ ਉਹਨਾਂ ਨੂੰ ਲੋੜ ਲੱਗੀ ਵੀ ਇਹਨਾਂ ਨੂੰ ਅੱਗੇ ਵੱਡੇ ਹਸਪਤਾਲ ਹੋਰ ਭੇਜਣਾ। ਉਹਨਾਂ ਦੀ ਮੌਕੇ 'ਤੇ ਰਾਸਤੇ ਵਿੱਚ ਡੈਥ ਹੋਈ ਸੀ।
ਇਹ ਕੋਈ ਹੋਰ ਵੀ ਐਡਮਿਟ ਸੀ ਜਿਹਨਾਂ ਨਾਲ ਕੋਈ ਬੰਦਾ
ਇਹ
ਲੜਾਈ ਹੋਈ ਜਾਂਦੀ ਆਪਸ?
ਉਹ ਆਪਣਾ ਮੇਰੇ ਖਿਆਲ ਜਿਹਨਾਂ ਨਾਲ ਲੜਾਈ ਹੋਈ ਹੈ ਜੀ ਉਹ ਹੈ, ਪਰ ਉਹ ਜਿਵੇਂ ਮੇਰੀ ਡਿਊਟੀ 'ਚ ਨਹੀਂ ਆਏ, ਉਹ ਦੂਜੇ ਡਾਕਟਰ ਸਾਹਿਬ ਦੀ ਡਿਊਟੀ 'ਚ ਆਏ ਨੇ।
ਕੋਈ ਹੋਰ ਵੀ MLR ਕੱਟੀ ਫਿਰ?
ਉਹ ਉਹਨਾਂ ਨੂੰ ਪਤਾ ਹੋਣਾ ਜੀ।
ਸਰ, ਤੂੰ ਕਿੱਥੇ ਭੇਜਿਆ ਸੀਗਾ ਡਿਸਟ੍ਰਿਕਟ ਹਸਪੀਟਲ 'ਚ ਉਹਨਾਂ ਨੇ?
ਇਹ ਆਪਾਂ ਸਿਵਲ ਹੌਸਪੀਟਲ ਫਤਿਹਗੜ੍ਹ, ਉੱਥੋਂ ਜਿਹਨਾਂ ਨੇ ਭੇਜਿਆ ਆਪਣਾ 32 ਸੈਕਟਰ ਹੌਸਪੀਟਲ।
ਉੱਥੋਂ ਅਤੇ ਰਸਤੇ ਦੇ ਵਿੱਚ?
ਹਾਂਜੀ, ਰਸਤੇ 'ਚ ਮੌਤ।
ਕੀ ਮਾਮਲਾ ਸੀਗਾ ਜੀ ਇਹ?
ਇਹ ਜੀ ਅੱਜ ਦੁਪਹਿਰੇ police ਨੂੰ ਸੂਚਨਾ ਮਿਲੀ ਸੀ ਸਤਵਿੰਦਰ ਬੁੱਗਾ ਅਤੇ ਦਵਿੰਦਰ ਭੋਲਾ ਦੋ ਭਰਾਵਾਂ ਦਾ ਰੌਲਾ ਹੈ, ਇਹਨਾਂ ਦੀ ਆਪਸ 'ਚ ਖੇਤ ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ 'ਤੇ SHO ਸਾਹਿਬ ਚਲੇ ਗਏ ਸੀ ਅਤੇ ਦਵਿੰਦਰ ਭੋਲਾ ਅਤੇ ਉਸਦੀ ਵਾਈਫ ਖੇੜੇ ਹੋਸਪਿਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹੋਸਪਿਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਤੇ ਇਹਨਾਂ ਨੂੰ ਅੱਗੇ ਬੱਤੀ ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ ਵਾਈਫ ਦੀ, ਤੇ ਉਸ ਤੋਂ ਬਾਅਦ ਰਸਤੇ 'ਚੋਂ ਹੀ ਇਹ ਖੇੜੇ ਹਸਪੀਟਲ ਆ ਗਏ ਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਸੱਟ ਕਿੱਥੋਂ ਤੋਂ ਆਈ ਕਿ ਸਮਝ ਕਿੱਥੇ ਲੱਗੀ ਹੈ ਜੀ?
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਹੈ। ਮੈਡੀਕਲ ਰਿਪੋਰਟ ਜਦੋਂ ਆਏਗੀ, ਅਸੀਂ ਉਸ ਬੇਸਿਸ ਤੇ ਕਾਰਵਾਈ ਕਰਾਂਗੇ।
ਦਵਿੰਦਰ ਸਿੰਘ ਵੱਲੋਂ ਜਿਹੜੇ ਆਰੋਪ ਲਾਏ ਜਾ ਰਹੇ ਕਿ ਸਤਵਿੰਦਰ ਬੁੱਗਾ ਵੱਲੋਂ ਧੱਕਾ ਮਾਰਿਆ ਜਾਂ ਤਾਂ ਮੌਤ ਦੇ ਕਾਰਨ ਜਿਹੜੇ ਦੋਸ਼ ਲਾਏ ਜਾ ਰਹੇ, ਉਹਦੇ ਕਿਵੇਂ?
ਜੀ ਬਿਲਕੁਲ, ਦਵਿੰਦਰ ਜੀ, ਦਵਿੰਦਰ ਬੁੱਗਾ, ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਵੀ ਸਤਵਿੰਦਰ ਬੁੱਗੇ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਸੀ, ਜਿਹਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ 'ਤੇ। ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ। ਇਹਦੇ ਵਿੱਚ ਇਹਨਾਂ ਦੀ ਹਜੇ ਸਟੇਟਮੈਂਟ ਲੈ ਕੇ ਤੇ ਜੋ ਮੈਡੀਕਲ ਰਿਪੋਰਟ ਹੋਏਗੀ, ਉਸ ਬੇਸਿਸ ਤੇ ਅਗਲੀ ਕਾਰਵਾਈ ਹੋਏਗੀ।
ਠੀਕ ਹੈ ਜੀ।